ਜੀ ਭਰਾ ਜੀ ਅੱਜ ਜਿਹੜਾ ਇਹ ਮਜਾਦਾ ਕੀਤਾ ਜਾ ਰਿਹਾ ਹੈ ਕੀ ਕਾਰਨ ਦੇਖੋ ਤਰਨਜੀਤ ਸਿੰਘ ਗੰਦੂ ਸਾਹਿਬ ਜਿਹੜੇ ਸਾਡੇ ਇਥੇ ਉਮੀਦਵਾਰ ਆ ਭਾਜਪਾ ਦੇ ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਡੇ ਨਾਲ ਸਵਾਲ ਜਵਾਬ ਕਰ ਲਓ ਉਹ ਸਵਾਲਾਂ ਜਵਾਬਾਂ ਤੋਂ ਭੱਜ ਗਏ ਆ ਔਰ ਫਿਰ ਅਸੀਂ ਕੀ ਆ ਫਿਰ ਵੀ ਅਸੀਂ ਵਿਰੋਧ ਕਰਾਂਗੇ ਇਥੋਂ ਤੱਕ ਆਏ ਆ ਲੱਗਿਆ ਪੈਲਸ ਹੈਗਾ ਵਾ ਤੋਂ ਭਾਜਪਾ ਦੀ ਸਰਕਾਰ ਜਿਹੜੀ ਆ ਜਿਹੜੇ ਉਹਦੇ ਉਮੀਦਵਾਰ ਆ ਸਾਡੇ ਦਾ ਸਵਾਲ ਆ ਕਿ ਲਖੀਮਪੁਰ ਖਰੀ ਦਾ ਇਨਸਾਫ ਸਾਨੂੰ ਕਿਉਂ ਨਹੀਂ ਮਿਲਿਆ ਤੁਸੀਂ ਲਿਖ ਕੇ ਕੱਲਿਆ ਹੈਗਾ ਤੁਹਾਡੀ ਆਪਦੀ ਸੀ ਕਿ ਪੀਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਦੇਵਾਂਗੇ ਬਿਜਲੀ ਸੋਧ ਬਿੱਲ ਉਦੋਂ ਸੀਗਾ ਉਹ ਕਹਿੰਦੇ ਸੀ ਨਹੀਂ ਲੈ ਕੇ ਆਵਾਂ ਤੁਸੀਂ ਉਹਨ ਬਿਜਲੀ ਬਿੱਲ 2023-24 ਬਣਾ ਕੇ ਰੱਖ ਲਿਆ ਹੈਗਾ ਵਾ ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਖੇਤੀ ਨੂੰ ਬਾਹਰ ਕੱਢਣਾ ਸੀਗਾ ਉਹਤੇ ਤੁਹਾਡੇ ਕਮਿਟਮੈਂਟ ਪੂਰੀ ਨਹੀਂ ਸਾਰੇ ਦੇਸ਼ ਦੇ ਕੇਸ ਵਾਪਸ ਲੈਣੇ ਸੀਗੇ ਉਹਦਾ ਕੋਈ ਨਹੀਂ ਆ ਹੁਣ ਲਖਮੀ ਹੁਣ ਜਿਹੜਾ ਆਪਾਂ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਉਹਦੇ ਸ਼ਹੀਦ ਸੁਭਕਰਨ ਸਿੰਘ ਨੂੰ ਕਿਉਂ ਸ਼ਹੀਦ ਕੀਤਾ ਗਿਆ ਸਾਡਾ ਕਸੂਰ ਕੀ ਸੀ ਸਾਨੂੰ ਦੇਸ਼ ਦੀ ਰਾਜਨੀਤੀ ਵਿੱਚ ਕਿਉਂ ਨਹੀਂ ਜਾਣ ਦਿੱਤਾ ਗਿਆ ਸਾਡਾ ਉਹਦੇ ਤੇ ਕੀ ਕਸੂਰ ਸੀਗਾ ਜਾਂ ਅਜੇ ਵੀ ਸਾਨੂੰ ਹਰਿਆਣੇ ਦੀਆਂ ਸੜਕਾਂ ਤੇ ਬਾਹ ਲੈਗਾ ਸਾਡਾ ਕੀ ਕਸੂਰ ਸੀਗਾ ਯਾਨੀ ਇਸ ਕਰਕੇ ਸੀਗਾ ਇਹਨਾਂ ਮੰਗਾਂ ਨੂੰ ਅਰ ਭਾਰਤ ਡਬਲਯੂਟੀਓ ਤੋਂ ਬਾਅਦ ਸਰਕਾਰ ਇੰਨੀ ਇੰਨੇ ਘਬਰਾਏ ਹੋਏ ਨੇ ਕਈ ਐਸ ਅਫਸਰ ਤੋਂ ਵੀ ਚਾਪਦਾ ਉਹਨਾਂ ਦਾ ਹੈਗਾ ਉਹ ਹੋਰਣ ਜਿਹੜੇ ਆ ਅੰਬੈਸਟਰ ਰਹੇ ਨੇ ਤਰਨਜੀਤ ਸਿੰਘ ਸੰਧੂ ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ ਹੁਣ ਕੱਲ ਨੂੰ ਐਮਪੀ ਬਣ ਕੇ ਕਿਹੜੇ ਕੀ ਸਾਡਾ ਸਵਾਰ ਦੇਣਗੇ ਜਾਂ ਬਾਕੀ ਸਵਾਰੂ ਜਿਹੜੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ ਸੋ ਅਸੀਂ ਪਰਮਨੈਂਟ ੰਗਣਾ ਉਹਨਾਂ ਨੂੰ ਕਹੇ ਵੀ ਅਸੀਂ ਬੰਦੇ 5 7 10 ਆ ਜੈਨੇ ਤੁਸੀਂ ਤੁਹਾਡੇ ਗਾੜੀ ਸਵਾਲ ਰੱਖਦੇ ਸਾਡੇ ਸਵਾਲਾਂ ਦੇ ਜਵਾਬ ਦੇ ਦਿਓ ਪਰ ਪੱਜ ਨਿਕਲੇ ਬਾਕੀ ਅਸੀਂ ਉਹਨੂੰ ਵੀਡੀਓ ਅਸੀਂ ਕਹਿੰਦੇ ਜੀ ਵੀ ਬਗੈਰ ਵੀਡੀਓ ਨਹੀਂ ਬਣਨੀ ਫਿਰ ਉਹ ਸਵਾਲਾਂ ਦੇ ਜਵਾਬ ਦਾ ਕੀ ਮਤਲਬ ਹੈ ਫੋਟੋ ਖਿੱਚ ਕੇ ਲਾਜੋ ਜਦੋਂ ਪਬਲਿਕ ਚ ਨਹੀਂ ਜਾਣਾ ਵੀ ਸਾਡਾ ਨੁਮਾਇੰਦਾ ਜਾਂ ਭਾਜਪਾ ਦਾ ਇਸ ਸਵਾਲਾਂ ਤੇ ਕੀ ਸਟੈਂਡ ਹੈਗਾ ਉਹਦਾ ਫਾਇਦਾ ਕੀ ਹੈਗਾ ਉਹ ਇਸ ਕਰਕੇ ਦੂਸਰਾ ਮੈਨੂੰ ਲੱਗਦਾ ਵੀ ਹੁਣ ਜਿਹੜੀ ਪੰਜਾਬ ਪੁਲਿਸ ਆ ਉਹਦੇ ਜਿਹੜਾ ਮੇਨ ਹੈੱਡ ਕੁਆਰਟਰ ਹੈ ਚੰਡੀਗੜ੍ਹ ਉੱਤੇ ਭਾਜਪਾ ਦਾ ਝੰਡਾ ਲੱਗਣ ਵਾਲਾ ਉਦਾ ਇਹਦਾ ਭਗਵਾ ਕਰਨ ਹੋ ਗਿਆ ਵਾ ਬਾਕੀ ਤੇ ਸਾਰਾ ਕੁਝ ਪੂਰਾ ਪੂਰਾ ਚੱਲ ਰਿਹਾ ਔਰ ਭਗਵੰਤ ਮਾਨ ਦੀ ਸਰਕਾਰ ਬੀ ਟੀਮ ਵੱਜੋਂ ਭਾਜਪਾ ਦੇ ਕੰਮ ਕਰ ਰਹੀ ਹੈਗੀ ਆ ਔਰ ਹੁਣ ਪੁਲਿਸ ਦੇ ਵਿੱਚ ਅਫਸਰ ਇਹੋ ਜਿਹੇ ਆਉਣਗੇ ਜਿਹੜੇ ਟੀਵੀ ਚੈਨਲਾਂ ਤੇ ਜਾ ਕੇ ਭਾਜਪਾ ਦਾ ਪ੍ਰਵਕਤਾ ਬਣ ਕੇ ਸਭਾਈਆਂ ਦੇਣਗੇ ਜੋ ਅਸੀਂ ਦੇਖ ਰਹੇ ਹੈਗਾ ਤੇ ਇਹ ਜਮੂਰੀਅਤ ਦਾ ਗਾਲਾ ਕੁੱਟਣ ਵਾਲੀ ਗੱਲ ਆ ਜੋ ਅਸੀਂ ਦੇਖ ਰਿਆ ਸੀ ਅੱਜ ਤਾਂ ਹੀ ਅਪੀਲ ਕੀਤੀ ਸੀ ਕਿ ਅੱਜ ਵੋਟਾਂ ਜਾ ਪਾਉਣ ਤੋਂ ਪਹਿਲਾਂ ਭਾਜਪਾ ਦਾ ਅਸਰ ਰੂਪ ਦੇਖ ਲਓ ਪਾਓ ਜਿੱਥੇ ਮਰਜੀ ਕਿ ਸਾਡੇ ਕਿਸਾਨਾਂ ਮਜ਼ਦੂਰਾਂ ਨਾਲ ਕੀ ਕੀਤਾ ਜਾ ਰਿਹਾ ਕਿਵੇਂ ਧੱਕਾ ਕੀਤਾ ਜਾ ਰਿਹਾ ਰਜ਼ਗਾਰ ਤੇ 200 ਦਿਨ ਰੇਗਾ ਮੰਗੀ ਸੀ 700 ਰੁਪਿਆ ਦਿਹਾੜੀ ਮੰਗੀ ਸੀ ਉਹਦਾ ਵੀ ਕੁਝ ਨਹੀਂ ਕੀਤਾ ਸੋ ਅੱਜ ਦਾ ਪ੍ਰੋਗਰਾਮ ਸੀ ਅਸੀਂ ਪੀਸਫੁਲੀ ਢੰਗ ਨਾਲ ਆਪਣਾ ਕਰ ਰਹੇ ਆ ਗਿਆ ਸਰ ਜਿਹੜਾ ਪ੍ਰਧਾਨ ਜੀ ਦਾ ਇਸ ਵੇਲੇ ਪੁਲਿਸ ਫੋਰਸ ਲਾਈ ਗਈ ਹੈ ਕੀ ਲੱਗਦਾ ਕਿ ਡਰ ਹੈ ਹਾਂ ਦੇਖੋ ਮੈਂ ਕਿਹਾ ਪੁਲਿਸ ਫੋਰਸ ਲੱਗੇ ਸਾਡਾ ਤਾਂ ਡਰ ਕੋਈ ਨਹੀਂ ਜਾਂ ਤਾਂ ਸਾਡਾ ਪ੍ਰੋਗਰਾਮ ਹੈ ਉਹਨਾਂ ਦੀ ਰੈਲੀ ਚ ਖੱਲੜ ਪਾਉਣਾ ਅਸੀਂ ਤਾਂ ਕਹਿ ਵੀ ਜਾਂ ਤਾਂ ਸਾਨੂੰ ਕਾਲੇ ਝੰਡੇ ਬਖਾ ਲੈਂਦੇ ਹੋ ਸਾਡਾਂ ਤੇ ਖੜੇ ਕਰ ਲਓ ਜਾਂ ਸਾਨੂੰ ਸਵਾਲ ਜਵਾਬ ਕਰਨ ਦਿਓ ਆ ਫੋਰਸ ਜਿਹੜੀ ਆ ਇਲੈਕਸ਼ਨ ਕਮਿਸ਼ਨ ਇਸ ਵੇਲੇ ਬਿਲਕੁਲ ਭਾਜਪਾ ਦਾ ਅਰ ਅਫਸਰ ਪੂਰੇ ਡਰੇ ਪਏ ਆ ਪਤਾ ਨਹੀਂ ਉਹਨੇ ਕਿੱਥੇ ਟੰਗ ਦੇਣਾ ਤੇ ਕੱਲੀ ਸਿਕਿਉਰਿਟੀ ਭਾਜਪਾ ਨੂੰ ਚਾਹੀਦੀ ਆ ਬਾਕੀ ਦੇਸ਼ ਦੇ ਕਿਸੇ ਨਾਗਰਿਕ ਨੂੰ ਕੋਈ ਸਿਕਿਉਰਿਟੀ ਨਹੀਂ ਚਾਹੀਦੀ ਪੰਜਾਬ ਚ ਨਸ਼ਾ ਆਮ ਵਿਕ ਰਿਹਾ ਪੰਜਾਬ ਚ ਕਤਲ ਹੋਗਾ ਤਾਂ ਰੋਜ਼ ਹੋ ਰਹੀ ਆ ਉਹਦੇ ਲਈ ਕੋਈ ਸਿਕਿਉਰਿਟੀ ਨਹੀਂ ਹੈਗੀ ਪਿੰਡ ਚ ਕਤਲ ਹੋ ਜਾਂਦਾ ਤੇ ਮੌਕੇ ਤੇ ਪੁਲਿਸ ਨਹੀਂ ਪਹੁੰਚਦੀ ਸਿਕਿਉਰਿਟੀ ਸਿਰਫ ਭਾਜਪਾ ਦੇ ਲੀਡਰਾਂ ਨੂੰ ਚਾਹੀਦੀ ਆ ਕੱਲ ਵੀ ਧਰਨਾ ਦਿੱਤਾ ਗਿਆ ਸੀ ਐਸਐਸਪੀ ਆਫਿਸ ਦੇ ਬਾਹਰ ਪੂਰਾ ਕੀ ਬਣਿਆ ਹਾਂਜੀ ਉਹਦਾ ਦੋਸ਼ੀਆਂ ਨੂੰ ਉਹ ਕਹਿੰਦੇ ਵੀ ਦੋਸ਼ੀਆਂ ਖਿਲਾਫ ਜਿੰਨਾ ਕਿਸਾਨਾਂ ਦੇ ਵੱਟੇ ਚਲਾਏ ਉਹਨਾਂ ਖਿਲਾਫ ਪਰਚਾ ਦ